ਪ੍ਰਤਾਪ ਸਿੰਘ ਬਾਜਵਾ ਨੂੰ ਕਹੋ ਕਿ ਹੜ੍ਹ ਕਿੱਥੇ ਆਏ ਹੋਏ ਨੇ, ਉਹਨੂੰ ਕਹੋ ਥੋੜ੍ਹਾ ਜਿਹਾ ਡੈਮੋਗ੍ਰਾਫੀ ਦੇਖ ਲਓ, ਕੱਲਾ ਉਧਰ ਕਾਦੀਆਂ ਕੂਦੀਆਂ ਫਿਰਦੇ ਰਹਿੰਦੇ ਹੋ ਜਾਂ ਆਸਟ੍ਰੇਲੀਆ ਨਿਊਜ਼ੀਲੈਂਡ ਫਿਰਦੇ ਰਹਿੰਦੇ ਹੋ, ਹਨਾ, ਕਿ ਇੱਥੇ ਆ ਕੇ ਦੇਖੋ ਜਿੱਥੇ ਕੱਸੀਆਂ ਬਣੀਆਂ ਨੇ, ਜਿੱਥੇ ਚੋਏ ਬਣੇ ਨੇ, ਉੱਥੇ ਹੜ੍ਹ ਨਹੀਂ ਆਏ।
ਦੇ ਉੱਤੇ ਕੁਝ ਇੱਕ ਪੂਰਾ ਇੱਕ ਸਰਵੇ ਕੀਤਾ ਸੀਗਾ, ਕੁਝ ਇੱਕ ਡਿਟੇਲਸ ਜਿਹੜੀਆਂ ਸਾਂਝੀਆਂ ਕੀਤੀਆਂ ਸੀਗੀਆਂ, ਕਿ ਮੰਨੀਏ ਕਿ ਕਿਤੇ ਨਾ ਕਿਤੇ ਉਹ ਡਿਟੇਲਸ ਜੋ ਸਾਹਮਣੇ ਆਈਆਂ ਉਸ ਨਾਲ ਵੀ ਇੱਕ ਪਰਦਾ
ਨਹੀਂ, ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੇ ਕਹਿਤਾ ਵੀ ਆਧਾਰ ਕਾਰਡ ਨੂੰ ਤੁਹਾਨੂੰ ਮੰਨਣਾ ਪੈਣਾ। ਮਾਨਯੋਗ ਸੁਪਰੀਮ ਕੋਰਟ ਨੇ ਕਹਿਤਾ ਵੀ ਤੁਸੀਂ ਕਿਵੇਂ 65 ਲੱਖ ਬਿਹਾਰ ਦੇ ਵਿੱਚ ਤੁਸੀਂ ਵੋਟਾਂ ਕੱਟਤੀਆਂ, ਹਜੇ ਕਰੋੜਾਂ ਹੋਰ ਕੱਟੀਆਂ ਜਾਣਗੀਆਂ। ਕਿਹਦੀਆਂ ਕੱਟਦੇ ਨੇ ਜੀ ਇਹ? ਇਹ ਤਾਂ ਪਤਾ ਲੱਗਿਆ ਕਿ ਗਡਕਰੀ ਵਾਲੇ ਇਲਾਕੇ 'ਚ ਵੀ ਕੱਟੀਆਂ ਨੇ। ਮਤਲਬ ਇਹ ਤਾਂ ਆਪਣਿਆਂ ਨੂੰ ਵੀ ਮਾਂਜਦੇ ਨੇ। ਇਹ ਇੱਕ ਇਕੱਲਾ ਇਹ ਨਹੀਂ ਹੈਗਾ ਵੀ ਮਤਲਬ ਵਿਰੋਧੀਆਂ ਨੂੰ, ਇਹ ਤਾਂ ਆਪਣਿਆਂ ਨੂੰ ਵੀ ਮਾਂਜ ਦਿੰਦੇ ਆ। ਸੋ ਇਸ ਕਰਕੇ ਆਹ ਜਿਹੜਾ ਕਾਰਡ ਕੱਟਣ ਵਾਲਾ ਅੱਜ ਅਸੀਂ ਕੀਤਾ ਕਿ ਅਸੀਂ ਇਹਦਾ ਸਖਤ ਵਿਰੋਧ ਵੀ ਕਰਾਂਗੇ, ਚਿੱਠੀ ਵੀ ਲਿਖਾਂਗੇ, ਪਰ ਪੰਜਾਬ ਦੇ ਲੋਕਾਂ ਨੂੰ ਮੈਂ ਇਹ ਗਰੰਟੀ ਦਵਾਉਣੀ ਚਾਹੁੰਦਾ ਕਿ ਜਿੰਨਾ ਚਿਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਤੁਸੀਂ ਇੰਨਾ ਵੱਡਾ ਮੈਂਡੇਟ ਸਾਨੂੰ ਦਿੱਤਾ, ਅਸੀਂ ਕਿਸੇ ਦਾ ਚੁੱਲ੍ਹਾ ਬੁਝਣ ਨਹੀਂ ਦੇਵਾਂਗੇ।
ਬਾਹਰ ਦੀ ਸਥਿਤੀ ਬਤਾ, ਬਾਹਰ ਦੀ ਕੀ ਸਥਿਤੀ ਹੈ? ਬਾਹਰ ਦੀ ਜਿਹੜੀ ਕੱਲ ਗਏ ਸੀ ਦੌਰਾ ਹੜ੍ਹਾਂ ਦੀ ਉਹ ਕਰ ਦੋ ਕਲੀਅਰ।
ਹੜ੍ਹ ਆਏ ਨੇ, ਹੜ੍ਹ
ਕੱਲ ਤੁਸੀਂ ਦੌਰਾ ਕਰ
ਹਾਂਜੀ, ਕਿਉਂਕਿ ਦਰਿਆਈ ਇਲਾਕਾ ਹੈ ਕਪੂਰਥਲੇ ਦਾ, ਮੈਂ ਗਿਆ ਸੀ ਕੱਲ ਉੱਥੇ, ਤੇ ਉੱਥੇ ਕਾਫੀ ਪਾਣੀ ਜਿਹੜਾ, ਕਿਉਂਕਿ ਪੌਂਗ ਡੈਮ ਜਿਹੜਾ ਬਿਆਸ ਦੇ ਵਿੱਚ ਪੌਂਗ ਡੈਮ ਕਾਫੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਚਲਾ ਗਿਆ ਸੀਗਾ, ਤਾਂ ਛੱਡਿਆ। ਤੇ ਬਾਕੀ ਸਾਰੇ ਕਿਸਾਨਾਂ ਨੂੰ ਮੁਆਵਜ਼ਾ ਵੀ ਦੇਵਾਂਗੇ ਔਰ ਸਪੈਸ਼ਲ ਗਰਦੌਰੀ ਦੇ ਅਸੀਂ ਆਰਡਰ ਦਿੱਤੇ, ਜੇ ਕੋਈ ਪਸ਼ੂਆਂ ਦਾ ਵੀ ਜਾਂ ਕੋਈ ਹੋਰ ਨੁਕਸਾਨ ਹੋਇਆ ਉਹਦੇ ਵੀ ਅਸੀਂ ਮੁਆਵਜ਼ਾ ਦੇਵਾਂਗੇ। ਤੇ ਬਾਕੀ ਇਹਨਾਂ ਦਾ ਕੋਈ ਪੱਕਾ ਇਲਾਜ ਕਰਨਾ ਪਊਗਾ। ਦੇਖੋ, ਮਤਲਬ ਮਾਲਵੇ 'ਚ ਘੱਗਰ ਹੈ, ਇੱਧਰ ਬਿਆਸ ਹੈ, ਮਤਲਬ ਕੋਈ ਨਾ ਕੋਈ ਚੈਨਲਾਈਜ਼ ਕਰੀਏ, ਕੋਈ ਨਾ ਕੋਈ ਐਸਕੇਪ ਰੂਟ ਬਣਾਈਏ ਪਾਣੀ ਨੂੰ ਕਿਵੇਂ। ਇਹਨਾਂ ਦਿਨਾਂ 'ਚ ਹੀ ਪਾਣੀ ਆਉਂਦਾ ਹੁੰਦਾ, ਇਹ ਵੀ ਪੱਕਾ ਪਤਾ ਆਪਾਂ ਨੂੰ ਕਿ ਮੌਨਸੂਨ ਕਦੋਂ ਆਉਂਦੀ ਹੈ, ਹਨਾ। ਪਹਿਲਾਂ ਮਗਰੋਂ 2-4 ਦਿਨ, 5 ਦਿਨ, 10 ਦਿਨ ਹੋ ਸਕਦੀ ਹੈ, ਪਰ ਘੱਟੋ ਘੱਟ ਇਹ ਤਾਂ ਪਤਾ ਹੈ ਨਾ ਕਿ ਅਚਾਨਕ ਤਾਂ ਆਪਣੇ ਆਉਂਦਾ ਨਹੀਂ ਕੋਈ ਪਾਣੀ। ਪੰਜਾਬ ਦੀ ਵਰਖਾ ਜਿਹੜੀ ਹੈ ਉਹ ਜ਼ਿਆਦਾ ਨਹੀਂ ਸਾਨੂੰ ਮਾਰ ਕਰਦੀ, ਜਿਹੜਾ ਉੱਪਰੋਂ ਪਾਣੀ ਆਉਂਦਾ ਤੇ ਉਹ ਸਾਨੂੰ ਮਾਰ ਕਰਦਾ। ਤੇ ਹੁਣ ਫਿਰ ਹਰਿਆਣੇ ਵਾਲਿਆਂ ਨੇ ਜੇ ਪਾਣੀ ਲੈਣਾ ਲੈ ਲੈਣ, ਹੁਣ ਜੇ ਰਾਜਸਥਾਨ ਵਾਲਿਆਂ ਨੂੰ ਪਾਣੀ ਚਾਹੀਦਾ ਲੈ ਲੈਣ, ਹੁਣ ਕਿਉਂ ਨਹੀਂ ਬੋਲਦੇ ਹੋ?
ਉਹਨਾਂ ਨੇ ਇਹੀ ਕਿਹਾ ਕਿ ਜੀ ਸਾਡਾ ਕੋਈ ਮਤਲਬ ਪੱਕਾ ਹੱਲ ਕੋਈ ਹੋ ਜੇ ਨਾ, ਵੀ ਹਰ ਵਾਰ ਜਾਂ 5 ਸਾਲ ਬਾਅਦ ਜਾਂ 2 ਸਾਲ ਬਾਅਦ ਸਾਡੀ ਫਸਲ ਮਰ ਜਾਂਦੀ ਹੈ, ਤੇ ਕਿਉਂਕਿ ਦਰਿਆ ਦਾ ਕਿਨਾਰਾ ਹੈ ਔਰ ਦਰਿਆ ਨੂੰ ਨੱਕੇ ਨਹੀਂ ਲੱਗਦੇ ਜੀ, ਹਨਾ? ਦਰਿਆ ਦਾ ਕਿਹੜਾ ਕੋਈ ਪਤਾ ਕਿ ਰੁੱਖ ਕਿੱਧਰ ਨੂੰ ਹੋ ਜੇ। ਸੋ ਇਸ ਕਰਕੇ ਅਸੀਂ ਉਹਨਾਂ ਦੀ ਹਰ ਸੰਭਵ ਹੈਲਪ ਕਰਾਂਗੇ ਜੀ।
ਸੀਐਮ ਸਾਹਿਬ, ਪ੍ਰਤਾਪ ਸਿੰਘ ਬਾਜਵਾ ਨੇ ਟਵੀਟ ਕੀਤਾ, ਕਹਿੰਦੇ ਕਿ ਸਰਕਾਰ ਦਾਅਵਾ ਕਰਦੀ ਹੈ ਕਿ 276 ਕਰੋੜ ਲਾ ਕੇ ਡਰੇਨੇਜਸ ਬਣਾਈਆਂ ਨੇ ਜਾਂ ਜਿਹੜੇ ਸੂਏ ਸੀਗੇ, ਜੋ ਵੀ ਜਿਨ੍ਹਾਂ 'ਚ ਬਾੜ੍ਹ ਆਉਂਦੀ ਆ, ਕਹਿੰਦੇ ਉੱਥੇ ਇੰਤਜ਼ਾਮ ਕੀਤੇ ਸੀਗੇ। ਕਹਿੰਦੇ ਹੁਣ ਜਦੋਂ ਇਹ ਫੇਰ ਹਾਲਾਤ ਇਹੋ ਜਿਹੇ ਬਣ ਗਏ, ਹੁਣ ਉਹ ਇੰਤਜ਼ਾਮ ਕਿੱਥੇ ਨੇ? ਪ੍ਰਤਾਪ ਸਿੰਘ ਬਾਜਵਾ ਨੇ।
ਪ੍ਰਤਾਪ ਸਿੰਘ ਬਾਜਵਾ ਨੂੰ ਕਹੋ ਕਿ ਹੜ੍ਹ ਕਿੱਥੇ ਆਏ ਹੋਏ ਨੇ। ਉਹਨੂੰ ਕਹੋ ਥੋੜ੍ਹਾ ਜਿਹਾ ਡੈਮੋਗ੍ਰਾਫੀ ਦੇਖ ਲਓ, ਕੱਲਾ ਉਧਰ ਕਾਦੀਆਂ ਕੂਦੀਆਂ ਫਿਰਦੇ ਰਹਿੰਦੇ ਹੋ ਜਾਂ ਆਸਟ੍ਰੇਲੀਆ ਨਿਊਜ਼ੀਲੈਂਡ ਫਿਰਦੇ ਰਹਿੰਦੇ ਹੋ, ਹਨਾ? ਕਿ ਇੱਥੇ ਆ ਕੇ ਦੇਖੋ, ਜਿੱਥੇ ਕੱਸੀਆਂ ਬਣੀਆਂ ਨੇ, ਜਿੱਥੇ ਚੋਏ ਬਣੇ ਨੇ, ਉੱਥੇ ਹੜ੍ਹ ਨਹੀਂ ਆਏ। ਇਹ ਬਿਆਸ ਦਰਿਆ ਤੇ ਹਰੀਕੇ ਪੱਤਨ ਦਾ ਜਿਹੜਾ ਇਲਾਕਾ ਹੈ, ਹਨਾ, ਉਸ ਇਲਾਕੇ ਦੇ ਵਿੱਚ ਪਾਣੀ ਆਉਂਦਾ, ਹਰ ਸਾਲ ਆਉਂਦਾ। ਪਰ ਮੈਂ ਕਹਿੰਦਾ ਕਿ ਇਹ ਤਾਂ ਪੱਕਾ ਹੱਲ ਹੋਣਾ ਚਾਹੀਦਾ, ਠੀਕ ਹੈ ਨਾ? ਸੋ ਇਸ ਕਰਕੇ ਛੱਡੋ ਪਰੇ, ਨਾਲੇ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਇੰਨੇ ਸਿਆਣੀਆਂ ਗੱਲਾਂ ਚਲੀ ਜਾਂਦੀਆਂ ਵਿੱਚ, ਕਿੱਥੋਂ partap bajwa।